ਪਿਆਰੇ ਭਰਾਵੋ ਤੇ ਭੈਣੋ ਅਤੇ ਬੱਚਿਓ, ਸਾਰਿਆਂ ਨੂੰ ਜੈ ਯਿਸੂ ਦੀ। ਅੱਜ ਦੀ ਅੰਜੀਲ ਵਿੱਚ ਯਿਸੂ ਆਪਣੇ ਚੇਲਿਆਂ ਨੂੰ ਇੱਕ ਅਜਿਹਾ ਸਵਾਲ ਪੁੱਛਦੇ ਹਨ ਜੋ ਸਦੀਆਂ ਤੋਂ ਗੁਜ਼ਾਰਾ ਆ ਰਿਹਾ ਹੈ। ਲੋਕ ਕੀ ਕਹਿੰਦੇ ਹਨ ਕਿ ਮੈਂ ਕੌਣ ਹਾਂ? ਕੋਈ ਕਹਿੰਦਾ ਯੋਹੰਨਾ ਬਪਤਿਸਮਾ ਦੇਣ ਵਾਲਾ, ਕੋਈ ਕਹਿੰਦਾ ਏਲੀਆ, ਕੋਈ ਹੋਰ ਭਵਿੱਖਬਾਣੀ। ਪਰ ਫਿਰ ਯੀਸ਼ੂ ਸਿੱਧਾ ਸਵਾਲ ਕਰਦੇ ਹਨ, ਪਰ ਤੁਸੀਂ ਕਿਹੜੇ ਕਹਿੰਦੇ ਹਨ ਕਿ ਮੈਂ ਕੌਣ ਹਾਂ? ਇਹ ਸਵਾਲ ਸਿਰਫ ਪਤਰਸ ਲਈ ਨਹੀਂ ਸੀ, ਇਹ ਸਵਾਲ ਤੁਹਾਡੇ ਲਈ ਹੈ, ਮੇਰੇ ਲਈ ਹੈ, ਸਾਡੀ ਕਲੀਸਿਆ ਲਈ ਹੈ। ਕਲਪਨਾ ਕਰੋ ਕਿ ਤੁਸੀਂ ਇੱਕ ਦਰਪਣ ਦੇ ਸਾਹਮਣੇ ਖੜੇ ਹੋ, ਪਰ ਇਹ ਦਰਪਣ ਤੁਹਾਡਾ ਚਿਹਰਾ ਨਹੀਂ ਦਿਖਾਉਂਦਾ, ਇਹ ਤੁਹਾਡਾ ਵਿਸ਼ਵਾਸ ਦਿਖਾਉਂਦਾ ਹੈ। ਤੇ ਯੀਸ਼ੂ ਤੁਹਾਡੇ ਕੋਲ ਖੜੇ ਹੋ ਕੇ ਪੁੱਛਦੇ ਹਨ, ਤੂੰ ਕਹਿੰਦਾ ਹੈ ਕਿ ਮੈਂ ਕੌਣ ਹਾਂ? ਤੁਹਾਡਾ ਉੱਤਰ ਸਿਰਫ ਗਿਆਨ ਨਹੀਂ ਦਿਖਾਉਂਦਾ, ਇਹ ਤੁਹਾਡਾ ਯੀਸ਼ੂ ਨਾਲ ਰਿਸ਼ਤਾ ਦਿਖਾਉਂਦਾ ਹੈ। ਪਤਰਸ ਨਿਡਰ ਹੋ ਕੇ ਕਹਿੰਦਾ ਹੈ, ਤੂੰ ਮਸੀਹ ਹੈ, ਜੀਉਂਦੇ ਪਰਮੇਸ਼ਵਰ ਦਾ ਪੁੱਤਰ। ਇਹ ਕੋਈ ਕਿਤਾਬੋਂ ਜਵਾਬ ਨਹੀਂ ਸੀ, ਇਹ ਉਸਦੇ ਦਿਲ ਤੋਂ ਆਇਆ ਸੀ, ਇੱਕ ਯਾਤਰਾ ਤੋਂ, ਇੱਕ ਵਿਸ਼ਵਾਸ ਤੋਂ। ਤੇ ਯੀਸ਼ੂ ਕਹਿੰਦੇ ਹਨ, ਧੰਨ ਹੈ ਤੂੰ ਪਤਰਸ, ਇਹ ਗੱਲ ਮਨੁੱਖ ਨੇ ਨਹੀਂ ਦੱਸੀ, ਪਰ ਮੇਰੇ ਪਿਤਾ ਨੇ ਜੋ ਆਕਾਸ਼ ਵਿੱਚ ਹੈ। ਇਸ ਦਾ ਅਰਥ ਹੈ ਕਿ ਅਸਲ ਵਿੱਚ ਯੀਸ਼ੂ ਨੂੰ ਸੁਣਨਾ ਰਿਸ਼ਤੇ ਰਾਹੀਂ ਆਉਂਦਾ ਹੈ, ਨਾ ਕਿ ਸਿਰਫ ਸੁਣਨ ਨਾਲ ਨਹੀਂ। ਅੱਜ ਦੇ ਸਮੇਂ ਵਿੱਚ ਯੀਸ਼ੂ ਤੁਹਾਨੂੰ ਵੀ ਪੁੱਛਦੇ ਹਨ, ਤੂੰ ਕਹਿੰਦਾ ਹੈ ਕਿ ਮੈਂ ਕੌਣ ਹਾਂ? ਜੇਕਰ ਤੁਸੀਂ ਦੁੱਖ ਵਿੱਚ ਹੋ, ਯੀਸ਼ੂ ਚੰਗਾ ਕਰਨ ਵਾਲਾ ਹੈ। ਜੇ ਅਸੀਂ ਗੁੰਮ ਹੋ, ਉਹ ਮਾਰਗ ਹੈ। ਜੇ ਤੁਸੀਂ ਤਨਹਾ ਮਹਿਸੂਸ ਕਰਦੇ ਹੋ, ਉਹ ਪਿਆਰ ਹੈ। ਜੇ ਤੁਸੀਂ ਪਾਪੀ ਹੋ, ਉਹ ਮਾਫ ਕਰਨ ਵਾਲਾ ਹੈ। ਜੇ ਤੁਸੀਂ ਡਰੇ ਹੋ, ਉਹ ਸ਼ਾਂਤੀ ਹੈ। ਉਹ ਸਿਰਫ ਨਾਮ ਨਹੀਂ, ਪਰ ਜੀਵਨ ਦਾ ਸਰੋਤ ਹੈ। ਉਹ ਸਾਡੀ ਹਰ ਰੋਜ਼ ਦੀ ਹਕੀਕਤ ਹੋਣਾ ਚਾਹੁੰਦੇ ਹਨ। ਸੋ ਆਓ ਅੱਜ ਅਸੀਂ ਆਪਣੇ ਦਿਲਾਂ ਵਿੱਚ ਇਹ ਸੁਣੀਏ, ਪਰ ਤੂੰ ਕਹਿੰਦਾ ਹੈ ਕਿ ਮੈਂ ਕੌਣ ਹਾਂ?
ਤਾਂ ਅਸੀਂ ਪਿਆਰ ਨਾਲ ਉੱਤਰ ਦਈਏ, ਤੂੰ ਮੇਰਾ ਰੱਖਿਆ ਕਰਤਾ ਹੈ, ਤੂੰ ਮੇਰਾ ਜੀਵਨ ਹੈ, ਤੂੰ ਮੇਰਾ ਪ੍ਰਭੂ ਹੈ। ਆਓ ਆਪਣੀ ਜ਼ਿੰਦਗੀ ਨਾਲ ਇਹ ਗੱਲ ਸਾਬਤ ਕਰੀਏ, ਸਿਰਫ ਬੋਲ ਕੇ ਨਹੀਂ ਪਰ ਜੀ ਕੇ। ਸਾਰਿਆਂ ਨੂੰ ਜੈ ਯਿਸੂ।